ਤੈਨੂੰ ਰੰਗ ਲਾਉਣ ਦੇ ਲਈ, ਰੁੱਸੀ ਨੂੰ ਮਨਾਉਣ ਦੇ ਲਈ, ਯਾਰ ਆ ਗਿਆ ਏ ਨਾਕੇ ਸਾਰੇ ਤੋੜ ਕੇ।
ਅੱਛਾ ਯਾਰ, ਵੀ ਤੂੰ ਨਾਕੇ ਤੋੜ ਕੇ ਲੰਘ ਗਿਆ ਹੋਵੇਂਗਾ ਫਿਰ। ਜਿਹੜੇ ਆਨਲਾਈਨ ਅਸੀਂ ਪਤੰਦਰਾ ਕੈਮਰੇ ਲਾ ਰੱਖੇ ਨੇ, ਚਲਾਨ ਤੁਹਾਡੇ ਘਰੇ ਐ ਆਊਗਾ ਜਿਵੇਂ ਸੰਧਾਰਾ ਆਉਂਦਾ ਹੁੰਦਾ। ਉਹਨੂੰ ਤਾਂ ਰੁੱਸੀ ਨੂੰ ਤੂੰ ਮਨਾ ਲਿਆ ਹੋਊ, ਪਰ ਅਸੀਂ ਤਾਂ ਨਹੀਂ ਮੰਨਦੇ। ਜਿੰਨਾ ਟਾਈਮ ਕੋਰਟ 'ਚ ਚਲਾਨ ਭਰ ਕੇ ਨਹੀਂ ਜਾਂਦਾ, ਓਨਾ ਟਾਈਮ ਨਾ ਹੋਲੀ ਵੀ ਤੈਨੂੰ ਬਕਬਕੀ ਜਿਹੀ ਲੱਗੂਗੀ। ਇਸ ਲਈ ਬੰਦੇ ਦਾ ਪੁੱਤ ਬਣ ਕੇ ਉਹਦੇ ਚੱਕਰਾਂ 'ਚ ਆ ਕੇ ਕਿਤੇ ਨਾਕੇ ਨਾ ਤੋੜ ਜੀਂ। ਸਾਡੇ ਵਾਲਾ ਰੰਗ ਚਾੜ੍ਹਿਆ ਮੁੜ ਕੇ ਲਹਿਣਾ ਵੀ ਨਹੀਂ, ਸਮਝ ਗਿਆ? ਨਾਕੇ ਨੂਕੇ ਹੁਣ ਤੂੰ ਭੁਲੇਖੇ ਨਾਲ ਤੋੜ ਕੇ ਜਾਈਂ। ਕੈਮਰੇ ਜੇ ਸਾਡੇ ਵਾਲੇ ਕੜਕਦੇ ਨੇ ਫੋਟੋ ਖਿੱਚ ਲੈਂਦੇ ਨੇ। ਜਨਾਬ।
ਲਾਤੀ 181 ਚੱਕ।